ਮੁੰਡਾ ਕੁੜੀ ਤੁਹਾਡਾ, ਬਾਕੀ ਸਭ ਕੁਝ ਸਾਡਾ। ਨਮਸਕਾਰ, ਜੈ ਸ਼੍ਰੀ ਪ੍ਰੇਮ ਧਾਮ। ਸ਼੍ਰੀ ਪ੍ਰੇਮ ਧਾਮ ਮੇਲਾ ਦੋ ਹਜ਼ਾਰ ਛੱਬੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕੀ, ਬਾਈ ਔਰ ਤੇਈ ਅਪ੍ਰੈਲ ਨੂੰ ਬੜੀ ਧੂਮ-ਧਾਮ ਨਾਲ ਪ੍ਰੇਮ ਧਾਮ ਵਿਖੇ ਮਨਾਇਆ ਜਾ ਰਿਹਾ ਹੈ। ਔਰ ਇਸ ਵਾਰ ਬਾਈ ਅਪ੍ਰੈਲ ਨੂੰ ਇੱਕੀ ਕੰਨਿਆ ਦਾ ਸਮੂਹਿਕ ਵਿਵਾਹ, ਇੱਕੀ ਕੰਨਿਆ ਸਮੂਹਿਕ ਵਿਵਾਹ ਪ੍ਰੇਮ ਧਾਮ ਵਿਖੇ ਔਰ ਵਿਸ਼ਾਲ ਰਥ ਯਾਤਰਾ, ਸੂਫੀ ਮਹਿਫਲ, ਰਾਸ਼ਨ ਵੰਡ ਸਮਾਰੋਹ, ਬਜ਼ੁਰਗਾਂ ਲਈ ਕੰਨਾਂ ਦੀਆਂ ਮਸ਼ੀਨਾਂ ਤੇ ਹੋਰ ਵੀ ਬੜੇ ਅੱਛੇ ਅੱਛੇ ਉਪਰਾਲੇ ਕੀਤੇ ਜਾ ਰਹੇ ਹੈ। ਮੈਂ ਆਗ੍ਰਹਿ ਕਰੂੰਗਾ, ਜਿੰਨੇ ਵੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ, ਸ਼ੇਅਰ ਕਰੋ ਔਰ ਜੋ ਵੀ ਇਸ ਵੀਡੀਓ ਨੂੰ ਦੇਖ ਕੇ ਕੋਈ ਅਸਹਾਇ ਪਰਿਵਾਰ ਹੈ, ਕੋਈ ਮੇਰੀ ਭੈਣ ਜਿਹਦਾ ਕੋਈ ਸਹਾਰਾ ਨਹੀਂ ਹੈ ਜਾਂ ਪਰਿਵਾਰ ਗਰੀਬ ਹੈ ਔਰ ਲੜਕੀ ਦੇ ਵਿਆਹ ਲਈ ਅਸਮਰਥ ਹੈ, ਤਾਂ ਉਹ ਜਲਦ ਤੋਂ ਜਲਦ ਪ੍ਰੇਮ ਧਾਮ ਵਿਖੇ ਰਜਿਸਟ੍ਰੇਸ਼ਨ ਕਰਵਾਉਣ, ਆਪਣਾ ਆਧਾਰ ਕਾਰਡ ਲੈ ਕੇ ਆਣਾ ਹੈ ਔਰ ਪਰਿਵਾਰ ਦਾ ਕੋਈ ਵੀ ਇੱਕ ਮੈਂਬਰ ਆਪਣਾ ਆਧਾਰ ਕਾਰਡ ਜਮ੍ਹਾਂ ਕਰਵਾ ਕੇ ਜਾਊਗਾ। ਜਿਸ ਵੀ ਲੜਕੀ ਦੀ ਸ਼ਾਦੀ ਹੋਣੀ ਹੈ, ਲੜਕਾ ਔਰ ਲੜਕੀ ਤੁਹਾਡੇ ਹੈ ਔਰ ਬਾਕੀ ਸਭ ਕੁਝ ਜੋ ਵੀ ਇੰਤਜ਼ਾਮ ਹੈ, ਉਹ ਪ੍ਰੇਮਧਾਮ ਵੱਲੋਂ ਹੋਣਗੇ। ਬਾਈ ਅਪ੍ਰੈਲ ਨੂੰ ਸਵੇਰ ਲਗਭਗ ਸਾਢੇ ਦਸ ਵਜੇ ਦੇ ਕਰੀਬ ਵਿਵਾਹ ਲੜਕੀਆਂ ਦੇ ਸਟਾਰਟ ਹੋਣਗੇ। ਇੱਕੀ ਲੜਕੀਆਂ ਦਾ ਵਿਵਾਹ ਰੱਖੇ ਗਏ ਨੇ ਔਰ ਉਸ ਤੋਂ ਇਲਾਵਾ ਇਸ ਤੋਂ ਵੀ ਵੱਧ ਹੋਣਗੇ ਤਾਂ ਵੀ ਕੋਈ ਗੱਲ ਨਹੀਂ, ਪ੍ਰੇਮਧਾਮ ਵੱਲੋਂ ਕੀਤੇ ਜਾਣਗੇ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਅਸਹਾਇ ਪਰਿਵਾਰ ਦਾ ਅਸੀਂ ਸਹਾਰਾ ਬਣ ਸਕੀਏ। ਜੈ ਸ਼੍ਰੀ ਪ੍ਰੇਮ ਧਾਮ।